ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇਵੇ, ਬਹੁਤ ਖੁਸ਼ ਰਹੋ ਤੁਸੀਂ, ਆਪਦੇ ਘਰ ਦੇ ਵਿੱਚ ਸੇਫ ਰਹੋ, ਕਦੇ ਵੀ ਤੁਹਾਡੇ ਨਾਲ ਕੁਛ ਗਲਤ ਨਾ ਹੋਵੇ। ਮੇਰੀ ਇਹੀ ਅਰਦਾਸ ਆ ਰੱਬ ਅੱਗੇ ਵੀ ਜਿਨ੍ਹਾਂ ਨਾਲ ਗਲਤ ਹੋ ਰਿਹਾ ਉਹਨਾਂ ਨੂੰ ਪਤਾ ਵੀ ਦਿਲ 'ਤੇ ਕੀ ਗੁਜ਼ਰਦੀ ਹੈ। ਸੋ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਸੀ ਨਾ ਕੁੜੀ ਦੀ ਵੀ ਸਾਡੇ ਐਂ ਕਰਕੇ ਵੀ ਕੁੜੀ ਦਾ ਕਤਲ ਹੋ ਗਿਆ, ਤਾਂ ਅੱਜ ਹੈਗੀ ਤੇਰ੍ਹਾਂ ਤਰੀਕ, ਅੱਜ ਸੁਬਾਹ ਉਹਦਾ ਸੰਸਕਾਰ ਕੀਤਾ ਗਿਆ ਵਿਚਾਰੀ ਦਾ, ਗੁੜੀਆ ਦਾ। ਬਹੁਤ ਛੋਟੀ ਉਮਰ ਦੀ ਕੁੜੀ ਸੀ ਵਿਚਾਰੀ, ਉੱਨੀ ਕੁ ਸਾਲ ਦੀ ਦੱਸਦੇ ਆ। ਅਤੇ ਉਹ ਨੌ ਤਰੀਕ ਦੀ ਗਾਇਬ ਹੋਈ ਹੈ ਅਤੇ ਪਤਾ ਨਹੀਂ, ਹਾਂ, ਦਸ ਤਰੀਕ ਨੂੰ ਕਹਿੰਦੇ ਉਹਨੂੰ ਨਹਿਰ 'ਚ ਸੁੱਟਿਆ ਗਿਆ ਕੁੜੀ ਨੂੰ। ਅਤੇ ਜਿਹੜੇ ਉਸਦੇ ਘਰ ਦੇ ਸੀ ਉਹ ਮੰਦਰ 'ਚ ਗਏ ਹੋਏ ਸੀ ਅਤੇ ਉਹਨਾਂ ਨੇ ਉਹਦੀਆਂ ਪਤਾ ਨਹੀਂ ਸਹੇਲੀਆਂ ਨੇ ਸ਼ਾਇਦ ਫੋਨ ਕਰਕੇ ਦੱਸਿਆ ਵੀ ਉਹਦਾ ਫੋਨ ਬੰਦ ਆ ਰਿਹਾ। ਫਿਰ ਘਰਦਿਆਂ ਨੇ ਪੜਤਾਲ ਕੀਤੀ ਵੀ ਕੁੜੀ ਕਿੱਥੇ ਹੈ। ਕੁੜੀ ਤਾਂ ਫੇਰ ਹੀ ਥਿਆਵੇ ਜੇ ਕੁੜੀ ਜਿਉਂਦੀ ਹੋਵੇ, ਹੈ ਨਾ। ਕੁੜੀ ਨੂੰ ਦਸ ਤਰੀਕ ਦੀ ਕਹਿੰਦੇ ਰਾਤ ਨੂੰ ਵੀ ਨਹਿਰ 'ਚ ਸੁੱਟਤਾ ਸੀ। ਸਾਡੇ ਇੱਥੇ ਮੌੜ ਮੰਡੀ ਵਿੱਚ ਦੀ ਇੱਕ ਨਹਿਰ ਜਾਂਦੀ ਆ, ਜਿਹੜੀ ਆਪਣੀ ਕਹਿੰਦੇ ਭਾਖੜਾ ਨਹਿਰ, ਉਹਦੇ ਨਾਲੋਂ ਥੋੜ੍ਹੀ ਜਿਹੀ ਛੋਟੀ ਆ ਪਰ ਚੌੜੀ ਆ ਨਹਿਰ, ਪਾਣੀ ਕਾਫੀ ਤੇਜ਼ ਆ ਉਹਦਾ। ਉਹ ਦੇਖ ਲਾ ਇੱਥੋਂ ਮੌੜਾਂ ਤੋਂ ਸਿੱਟੀ ਕੁੜੀ ਅਤੇ ਉਹਦੀ ਲਾਸ਼ ਮਿਲੀ ਉਹ ਜੋਧਪੁਰ ਮੌੜੀ ਬੰਨੀ। ਉਹ ਵੀ ਜਿਹੜੇ ਸਾਈਡ 'ਤੇ ਦਰੱਖਤ ਵਗੈਰਾ ਹੁੰਦੇ ਆ ਨਾ ਨਹਿਰ 'ਤੇ ਜੀ, ਉੱਥੇ ਫਸੀ ਕੁੜੀ ਦੀ ਲਾਸ਼ ਮਿਲੀ ਹੈ। ਅਤੇ ਆਪਦੇ ਵੀ ਗੁੜੀ ਹੈ ਜੀ, ਕਹਿੰਦਿਆਂ ਨੂੰ ਵੀ ਬੜਾ ਦੁੱਖ ਆਉਂਦਾ, ਇਹ ਗੱਲਾਂ ਕਰਨ ਨੂੰ ਬਿਲਕੁਲ ਵੀ ਜੀਅ ਨਹੀਂ ਕਰਦਾ, ਬਿਲਕੁਲ ਮਨ ਨਹੀਂ ਕਰਦਾ, ਕਿਉਂਕਿ ਆਪਦਾ ਮਨ ਹੀ ਸੈਡ ਹੋ ਜਾਂਦਾ ਵੀ ਜਿਸ ਦੇ ਬੱਚੇ ਨਾਲ ਇਹ ਗੁਜ਼ਰੀ ਹੈ ਜਾਂ ਜਿਸ ਦੇ ਪਰਿਵਾਰ 'ਤੇ ਗੁਜ਼ਰ ਰਹੀ ਹੈ, ਉਹਨਾਂ ਨੇ ਆਪਦਾ ਬੱਚਾ ਖੋਇਆ, ਇਹ ਤਾਂ ਰੱਬ ਜਾਣਦਾ ਵੀ ਕਿਵੇਂ ਟੱਪ ਰਿਹਾ ਉਹਨਾਂ ਦਾ ਟਾਈਮ ਵਿਚਾਰਿਆਂ ਦਾ, ਕਿਵੇਂ ਉਹ ਜਿਉਣ ਜਿਉਣਗੇ ਸਦਮੇ 'ਚ ਵੀ ਸਾਡੀ ਸਾਰੀ ਉਮਰ ਉਹਨਾਂ ਨੂੰ ਇਹੀ ਦਰਦ ਖਾਊਗਾ ਵੀ ਸਾਡੀ ਕੁੜੀ ਕਿੰਨੀਆਂ ਤਕਲੀਫਾਂ ਦੇ ਕੇ ਮਾਰੀ ਹੋਣੀ ਆ ਜਾਂ ਕਿਹੜੇ ਦੁੱਖ 'ਚ ਮਾਰੀ ਹੋਣੀ ਆ, ਕਿਉਂਕਿ ਉਹ ਜਿਹੜੀਆਂ ਢਿੱਡ ਦੀਆਂ ਗੱਲਾਂ ਸੀ ਉਹ ਤਾਂ ਕੁੜੀ ਢਿੱਡ 'ਚ ਹੀ ਲੈ ਗਈ ਵਿਚਾਰੀ। ਅਤੇ ਅੱਜ ਉਹਦਾ ਸੰਸਕਾਰ ਹੋ ਗਿਆ ਜੀ ਗੁੜੀਆ ਦਾ। ਬਾਜ਼ਾਰ ਸਾਡਾ ਖੁੱਲ੍ਹ ਗਿਆ, ਬਾਜ਼ਾਰ ਬੰਦ ਸੀ, ਸਾਰੇ ਦੋਸ਼ੀ ਫੜੇ ਗਏ ਨੇ, ਸਭ ਨੂੰ ਮਤਲਬ ਫੜ ਲਿਆ ਪੁਲਿਸ ਨੇ ਅਤੇ ਪੁਲਿਸ ਨੇ ਵਿਸ਼ਵਾਸ ਦਿਵਾਇਆ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਜਿੰਨੇ ਵੀ ਇਹਦੇ ਵਿੱਚ ਸੀਗੇ ਸਾਰੇ ਫੜ ਲਏ ਪੁਲਿਸ ਨੇ, ਫੜ ਕੇ ਅਤੇ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲਈ ਹੈ ਵੀ ਇਨਸਾਫ ਇਹੋ ਜਿਹਾ ਮਿਲੂਗਾ ਵੀ ਤੁਸੀਂ ਟੈਨਸ਼ਨ ਨਾ ਕਰੋ। ਤਾਂ ਕਰਕੇ ਧਰਨੇ ਚੱਕ ਤੇ ਮੰਡੀ ਦੇ ਵਿੱਚੋਂ, ਅਤੇ ਧਰਨੇ ਚੱਕਣ ਤੋਂ ਬਾਅਦ ਹੁਣ ਵੀ ਮੰਡੀ ਖੁੱਲ੍ਹ ਚੁੱਕੀ ਹੈ। ਪਰ ਉਸ ਕੁੜੀ ਨਾਲ ਬਹੁਤ ਬੁਰੀ ਕੀਤੀ ਹੈ ਜੀ, ਮੈਂ ਤਾਂ ਨਹੀਂ ਆਪਦੇ ਮੂੰਹੋਂ ਬੋਲ ਸਕਦੀ, ਮੈਨੂੰ ਤਾਂ ਬਹੁਤ ਜ਼ਿਆਦਾ ਦੁੱਖ ਹੋ ਰਿਹਾ। ਕੋਈ ਕੱਪੜਾ ਲੈਣ ਆ ਗਿਆ ਸੀ ਜੀ, ਮੈਨੂੰ ਵੀਡੀਓ ਵਿੱਚ ਬੰਦ ਕਰਨੀ ਪਈ। ਤਾਂ ਮੈਂ ਤੁਹਾਨੂੰ ਦੱਸ ਰਹੀ ਸੀ ਨਾ ਵੀ ਜਿਹੜਾ ਇਹ ਮਤਲਬ ਕੁੜੀ ਨਾਲ ਹੋਇਆ, ਮੈਂ ਕਹਿੰਦੀ ਹਾਂ ਬਹੁਤ ਬੁਰਾ ਹੋਇਆ। ਨਾ ਹੀ ਮੇਰਾ ਦਿਲ ਕਰਦਾ ਵੀ ਮੈਂ ਕੁਛ ਖੁੱਲ੍ਹ ਕੇ ਦੱਸਾਂ, ਤੁਸੀਂ ਸਮਝਦਾਰ ਹੋ ਵੀਰੇ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਵਿਚਾਰੀਆਂ ਕੁੜੀਆਂ ਨਾਲ ਕੀ ਹੁੰਦਾ ਹੁੰਦਾ। ਅਤੇ ਲਫ਼ਜ਼ ਹੀ ਹੈ ਨਹੀਂ ਮੇਰੇ ਮੂੰਹ 'ਚ, ਮੈਂ ਕੀ ਕਵਾਂ, ਕਿਉਂਕਿ ਕੁੜੀ ਦੀ ਬੁਰੀ ਜੂਨ ਹੀ ਇੰਨੀ ਕੀਤੀ ਹੈ ਜੀ ਵਿਚਾਰੀ, ਬਹੁਤ ਜਿਸ ਤਰ੍ਹਾਂ ਦੱਸ ਰਹੇ ਆ ਵੀ ਬਹੁਤ ਦੁਖੀ ਕਰਕੇ ਮਾਰਿਆ ਹੋਣਾ ਵਿਚਾਰੀ ਨੂੰ। ਅਤੇ ਕੁਛ ਗੱਲਾਂ ਵੀ ਮੈਂ ਫੋਨ 'ਤੇ ਨਾ ਤਾਂ ਮੇਰਾ ਦਿਲ ਕਰਦਾ ਕਰਨ ਨੂੰ ਵੀਰੇ, ਨਾ ਮੈਂ ਕਰਾਂ, ਕਿਉਂਕਿ ਆਪ ਬੱਚਿਆਂ ਵਾਲੇ ਹਾਂ ਹੈ ਨਾ। ਰੱਬ ਕਰੇ, ਵਾਹਿਗੁਰੂ ਕਰੇ, ਪਰਮਾਤਮਾ ਸੱਚੇ ਪਿਤਾ ਵਾਹਿਗੁਰੂ ਇਹ ਦਿਨ ਕਿਸੇ ਮਾਪਿਆਂ ਨੂੰ ਦੇਖਣਾ ਨਾ ਪਵੇ ਵੀ ਉਹਨਾਂ ਦੇ ਬੱਚੇ ਨੂੰ ਮਾਰਿਆ ਵੀ ਗਿਆ ਹੋਵੇ ਅਤੇ ਤੜਫਾ ਤੜਫਾ ਮਾਰਿਆ ਗਿਆ ਹੋਵੇ। ਨਾਲੇ ਤਾਂ ਬੰਦੇ ਦੀ ਇੱਜ਼ਤ ਚਲੀ ਜਾਂਦੀ ਹੈ, ਨਾਲੇ ਬੱਚਾ ਚਲਾ ਜਾਂਦਾ ਹੈ, ਨਾਲੇ ਲੋਕਾਂ ਦੀਆਂ ਸੁਣਨੀਆਂ ਪੈਂਦੀਆਂ। ਸੋ ਐਸੀ ਘਟਨਾ ਮੈਂ ਕਹਿੰਦੀ ਹਾਂ ਵਾਹਿਗੁਰੂ ਕਿਸੇ ਨਾਲ ਵਾਪਰੇ ਨਾ, ਕਿਉਂਕਿ ਉਸ ਕੁੜੀ ਦਾ ਕੀ ਕਸੂਰ ਸੀ ਵਿਚਾਰੀ ਦਾ, ਠੀਕ ਹੈ, ਵੀ ਜਾਨੋਂ ਮਾਰ ਦੇਣਾ। ਮੈਂ ਸੁਣਦੀ ਸੀਗੀ, ਮੈਨੂੰ ਐਂ ਹੁੰਦਾ ਸੀ ਵੀ ਦਿੱਲੀ ਏਰੀਏ 'ਚ ਹੀ ਹੁੰਦਾ ਇਹ ਕੰਮ ਜਾਂ ਉੱਧਰ ਹੁੰਦਾ ਗਾ, ਵੀ ਆਪਣੇ ਤਾਂ ਸੇਫ ਆ ਕੁੜੀਆਂ, ਪਰ ਇੱਥੇ ਵੀ ਹੋਣ ਲੱਗ ਗਿਆ। ਪਤਾ ਨਹੀਂ ਕਿਉਂ ਲੋਕ ਡਰਦੇ ਨਹੀਂ। ਨਾਲੇ ਹੁਣ ਤੁਸੀਂ ਐਂ ਦੇਖ ਲਓ ਵੀ ਸਾਰਾ ਉਹਨਾਂ ਦਾ ਘਰ ਪੁਲਿਸ ਨੇ ਚੱਕ ਲਿਆ ਹੈ ਨਾ, ਵੀ ਬਚ ਗਏ ਉਹ ਜ਼ੁਲਮ ਕਰਕੇ। ਪਤਾ ਨਹੀਂ ਜ਼ੁਲਮ ਕਰਨ ਵੇਲੇ ਦੁਨੀਆ ਕਿਉਂ ਨਹੀਂ ਸੋਚਦੀ ਵੀ ਆਪਾਂ ਬਚਦੇ ਨਹੀਂ, ਇਹ ਜ਼ੁਲਮ ਦੀ ਸਜ਼ਾ ਆਪਾਂ ਨੂੰ ਭੁਗਤਣੀ ਹੀ ਪੈਣੀ ਹੈ, ਕਿਉਂਕਿ ਜ਼ੁਲਮ ਲੁਕਦਾ ਨਹੀਂ ਹੁੰਦਾ ਜੀ। ਇਹ ਪਹਿਲਾਂ ਤੋਂ ਰੀਤਾਂ ਚੱਲੀਆਂ ਆਉਂਦੀਆਂ ਵੀ ਕਦੇ ਵੀ ਪਾਪ ਲੁਕਦਾ ਨਹੀਂ ਹੁੰਦਾ, ਘੜਾ ਫੁੱਟ ਜਾਂਦਾ। ਬੜੀ ਸਫਾਈ ਨਾਲ ਕੁੜੀ ਨੂੰ ਸਿੱਟਿਆ ਗਿਆ ਸੀ ਵੀ ਪਤਾ ਨਾ ਲੱਗੇ, ਵੀ ਘਰੇ ਆਪੇ ਪਤਾ ਨਹੀਂ ਲੱਗਣਾ ਗਾ। ਅਤੇ ਆਪਾਂ ਨਾਲੇ ਹੈ ਵੀ ਗਵਾਂਢੀ ਬੱਚੇ ਦੋਨੇ, ਇੱਕ ਦਾ ਗਲੀ 'ਚ ਪਹਿਲੀ ਗਲੀ 'ਚ ਘਰ ਆ, ਦੂਜਾ ਉਹਨਾਂ ਦੇ ਪਿਛਲੇ ਪਾਸੇ, ਜਾਣੀ ਕਿ ਓਪੋਜਿਟ ਘਰ ਹੈ ਇੱਕ ਦਾ। ਵੀ ਐਂ ਜਮਾਂ ਉਹ ਗੱਲ ਹੈ ਵੀ ਘਰ ਵੀ ਨੇੜੇ ਨੇੜੇ ਸੀ, ਬੱਚੇ ਬਚਪਨ ਤੋਂ ਜਾਣਦੇ ਵੀ ਸੀ। ਐਡਾ ਹੀ ਮਾੜੀ ਹਰਕਤ ਕਿਉਂ ਕੀਤੀ ਰੱਬ ਜਾਣਦਾ ਵੀ ਕੀ ਸੀ ਭਾਈ ਉਹਨਾਂ ਦੇ ਦਿਲ 'ਚ, ਕਿਉਂ ਐਸਾ ਕੁਛ ਕੀਤਾ ਗਿਆ ਹੈ ਨਾ। ਅਤੇ ਜਾਂ ਉਹ ਜਾਣਦੀ ਹੈ ਵਿਚਾਰੀ ਜਿਹੜੀ ਇਹ ਜੱਗ ਛੱਡ ਗਈ, ਜਿਹੜੀ ਉੱਨੀ ਸਾਲ ਲਈ ਇਸ ਜੱਗ 'ਤੇ ਆਈ ਸੀ ਵਿਚਾਰੀ ਅਤੇ ਨਰਕ ਭੋਗ ਕੇ ਚੱਲ ਗਈ। ਨਰਕ ਹੀ ਹੁੰਦਾ ਵੀ ਵਿਚਾਰੀ ਤਿੰਨ ਚਾਰ ਦਿਨ ਲੈ ਨਹਿਰ 'ਚ ਉਹਦੀ ਲਾਸ਼ ਪਈ ਰਹੀ ਹੈ, ਮਿਲੀ ਵਿਚਾਰੀ ਦੀ। ਤੁਹਾਨੂੰ ਪਤਾ ਹੀ ਹੈ ਜੀ, ਤਿੰਨ ਚਾਰ ਦਿਨਾਂ ਬਾਅਦ ਬੱਚਾ ਬਦਰੂਪ ਹੋ ਜਾਂਦਾ। ਚੰਗਾ ਭਲਾ ਬੱਚਾ ਹੱਸਦਾ ਘਰੋਂ ਤੋਰਿਆ ਅਗਲੇ ਨੇ, ਕੀ ਪਤਾ ਸੀ ਵੀ ਜਦੋਂ ਇਹ ਵਾਪਸ ਮਿਲੂਗੀ ਅਤੇ ਸਾਨੂੰ ਇਹਦੀ ਬੋਡੀ ਮਿਲੂ ਵਿਚਾਰੀ ਦੀ, ਹੈ ਨਾ। ਸੋ ਮੈਂ ਕਹਿੰਦੀ ਹਾਂ ਵਾਹਿਗੁਰੂ ਜੀ ਐਸਾ ਦਿਨ ਕਿਸੇ ਮਾਂ ਬਾਪ 'ਤੇ ਨਾ ਆਵੇ ਵੀ ਉਹਨਾਂ ਨੂੰ ਆਪਣੇ ਬੱਚਿਆਂ ਦੀਆਂ ਇੱਦਾਂ। ਇੱਕ ਤਾਂ ਜੀ ਕੁਦਰਤ ਦੀ ਮੌਤ ਹੁੰਦੀ ਹੈ ਵੀ ਕੁਦਰਤੀ ਮੌਤ ਹੋ ਜਾਂਦੀ ਹੈ ਬੰਦੇ ਦੀ ਕਿਸੇ ਕਾਰਨ, ਇੱਕ ਮੌਤ ਕਿਸੇ ਨੇ ਦਿੱਤੀ ਹੋਵੇ, ਉਹ ਮੌਤ ਤਾਂ ਝੱਲਣੀ ਨਾ ਜੀ ਬਹੁਤ ਜ਼ਿਆਦਾ ਔਖੀ ਹੈ। ਮਾਪਿਆਂ ਲਈ ਤਾਂ ਸਭ ਤੋਂ ਵੱਡਾ ਇਹ ਇੱਕ ਡੰਡ ਹੋ ਜਾਂਦਾ ਜਿਹੜਾ ਉਹਨਾਂ ਨੂੰ ਸਾਰੀ ਉਮਰ ਲੱਗ ਜਾਂਦਾ। ਜਿਉਣਗੇ ਵਿਚਾਰੇ ਜੱਗ 'ਤੇ, ਪਰ ਆਪਦੇ ਬੱਚੇ ਨੂੰ ਨਹੀਂ ਭੁੱਲ ਸਕਣਾ, ਕਿਉਂਕਿ ਵਾਰ-ਵਾਰ ਉਹਨਾਂ ਦੇ ਦਿਮਾਗ 'ਤੇ ਇੱਕੋ ਹੀ ਗੱਲਾਂ ਆਉਣਗੀਆਂ ਵੀ ਪਤਾ ਨਹੀਂ ਸਾਡੇ ਬੱਚੇ ਨਾਲ ਕੀ ਬੀਤੀ ਹੋਊ, ਸਾਨੂੰ ਯਾਦ ਕੀਤਾ ਹੋਊਗਾ। ਮਾਂ ਬਾਪ ਸੋਚਦੇ ਹੋਣਗੇ ਵੀ ਸਾਡੀ ਕੁੜੀ ਨੇ ਸਾਨੂੰ ਯਾਦ ਕੀਤਾ ਹੋਣਾ ਲਾਸਟ ਸਮੇਂ 'ਤੇ, ਵੀ ਕਾਸ਼ ਮੇਰਾ ਮਾਂ ਪਿਓ ਮੇਰੇ ਕੋਲੇ ਹੋਵੇ, ਮੈਂ ਬਚ ਜਾਂ। ਕੀ ਪਤਾ ਬੱਚੇ ਨੇ ਵਿਚਾਰੇ ਨੇ ਕੀ ਸੋਚਿਆ ਹੋਣਾ ਹੈ ਨਾ। ਮਾਰਨ ਵਾਲਿਆਂ ਨੂੰ ਸ਼ਰਮ ਨਹੀਂ ਆਉਂਦੀ। ਮੈਂ ਤਾਂ ਇਹ ਸੋਚ ਕੇ ਹੈਰਾਨ ਆ ਵੀ ਮਾਰਨ ਵਾਲਿਆਂ ਦੇ ਹੱਥ ਕਿਉਂ ਨਹੀਂ ਕੰਬਦੇ। ਕੁੱਤੇ ਦੇ ਸੋਟੀ ਮਾਰ ਕੇ ਵੀ ਆਪਾਂ ਨੂੰ ਪਛਤਾਵਾ ਹੁੰਦਾ ਵੀ ਆਪਾਂ ਕਿਉਂ ਮਾਰੀ ਉਹਦੇ, ਪਰ ਐਡੇ ਐਡੇ ਦਿਲ ਲੋਕ ਪਤਾ ਨਹੀਂ ਕਿੱਥੋਂ ਲਿਆਉਂਦੇ, ਕਿਸੇ ਦੀ ਜਾਨ ਹੀ ਲੈ ਲੈਂਦੇ ਆ। ਸੋ ਮੈਂ ਤਾਂ ਇਹੀ ਕਹੂੰਗੀ ਵੀਰੇ, ਥੋੜ੍ਹਾ ਖਾ ਲਓ, ਥੋੜ੍ਹਾ ਪਾ ਲਓ, ਹੈ ਨਾ।
ਬੱਚਿਆਂ ਨੂੰ ਮੈਂ ਕਹਿੰਦੀ ਹਾਂ ਵੱਧ ਤੋਂ ਵੱਧ ਕੋਲੇ ਰੱਖੋ ਜੀ। ਅੱਜ ਕੱਲ੍ਹ ਕੋਈ ਭਰੋਸਾ ਨਹੀਂ ਕਿੱਥੇ ਕਿਹਦੇ ਨਾਲ ਕੀ ਹੋ ਜਾਣਾ, ਦੁਨੀਆ ਮਤਲਬੀ ਹੈ ਜੀ। ਤੁਹਾਨੂੰ ਪਤਾ ਖੂਨ ਸਫੇਦ ਹੋ ਚੁੱਕਿਆ, ਕੋਈ ਰਿਸ਼ਤਾ ਨਹੀਂ ਆਪਦਾ ਰਿਹਾ, ਕੋਈ ਕਿਸੇ 'ਤੇ ਤਰਸ ਨਹੀਂ ਕਰਦਾ, ਦਇਆ ਨਹੀਂ ਕਰਦਾ। ਸਭ ਆਪਣੇ ਆਪ ਜ਼ਿੰਦਗੀ ਜਿਉਣ 'ਚ ਮਸਤ ਨੇ, ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ। ਤਾਂ ਮੈਂ ਇਹੀ ਕਹਿਣੀ ਹੈ ਵੀ ਪਹਿਲਾਂ ਵੀ ਦੁਨੀਆ ਪੰਜ ਪੰਜ ਬੱਚੇ ਪਾਲੀ ਜਾਂਦੀ ਸੀ। ਆਪਦੇ ਬੱਚਿਆਂ ਨੂੰ ਜ਼ਿਆਦਾਤਰ ਆਪਦੇ ਕੋਲੇ ਕਰੀਬ ਰੱਖੋ ਹੈ ਨਾ, ਵੀ ਤੁਹਾਡਾ ਬੱਚਾ ਸ਼ਾਮ ਨੂੰ ਤੁਹਾਡੇ ਕੋਲ ਆ ਜੇ ਹੈ ਨਾ। ਹੁਣ ਜੋ ਵਿਚਾਰੀ ਬਾਹਰ ਰਹਿ ਰਹੀ ਸੀ ਤਾਂ ਘਰਦਿਆਂ ਨੂੰ ਤਾਂ ਇਹੀ ਸੀ ਵੀ ਕੁੜੀ ਬਾਹਰ ਪੜ੍ਹ ਰਹੀ ਹੈ। ਦੋ ਤਿੰਨ ਦਿਨ ਵੀ ਨਹੀਂ ਫੋਨ ਆਇਆ। ਚਲ ਹੁੰਦਾ ਤਾਂ ਕੁਦਰਤ ਨਾਲ, ਜੋ ਲਿਖਿਆ ਲੇਖਾਂ ਦਾ ਹੋ ਜਾਂਦਾ, ਪਰ ਪਛਤਾਵਾ ਜਿਹਾ ਰਹਿੰਦਾ ਸਾਰੀ ਉਮਰ ਵੀ ਆਪਦੇ ਬੱਚਿਆਂ ਨੂੰ ਨਾ। ਇਹਨਾਂ ਚੀਜ਼ਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਚਾਹੇ ਚਾਰ ਚਟਨੀ ਨਾਲ ਰੋਟੀ ਖਾ ਲਈਏ, ਪਰ ਆਪਦੇ ਬੱਚਿਆਂ ਨੂੰ ਕੋਲੇ ਰੱਖੀਏ, ਦੂਰ ਨਾ ਭੇਜੀਏ। ਪਤਾ ਨਹੀਂ ਕਦੋਂ ਕੀ ਹੋ ਜਾਣਾ, ਡਰ ਲੱਗਦਾ ਜੀ। ਸੋ ਮੈਂ ਤੁਹਾਨੂੰ ਇਹੀ ਦੱਸਣਾ ਸੀ ਵੀ ਕੁੜੀ ਦਾ ਸੰਸਕਾਰ ਹੋ ਚੁੱਕਿਆ, ਅੱਜ ਤੇਰਾਂ ਤਰੀਕ ਹੈ ਜੀ। ਕਹਾਣੀ ਖਤਮ ਹੋ ਚੁੱਕੀ ਹੈ, ਕੁੜੀ ਜੱਗ ਛੱਡ ਗਈ ਵਿਚਾਰੀ। ਠੀਕ ਆ, ਉਹ ਜੇਲ੍ਹ 'ਚ ਸਾਰੀ ਉਮਰ ਸੜਨਗੇ, ਜੋ ਮਰਜ਼ੀ ਹੋਵੇ, ਪਰ ਬੱਚਿਆਂ ਦਾ ਜਿਹੜਾ ਮਾਪਿਆਂ ਦਾ ਬੱਚਾ ਚਲਾ ਗਿਆ, ਉਹ ਵਾਪਸ ਕਦੇ ਨਹੀਂ ਆਉਣਾ। ਸੋ ਸਾਡੀ ਮੌੜ ਮੰਡੀ ਦੀ ਇਹ ਸਭ ਤੋਂ ਮੰਦ ਭਾਗੀ ਘਟਨਾ ਹੈ, ਬਹੁਤ ਬੁਰੀ ਘਟਨਾ ਹੈ ਜੀ। ਵਾਹਿਗੁਰੂ ਕਰੇ ਦੁਬਾਰਾ ਐਸਾ ਕਦੇ ਸਾਡੀ ਮੌੜ ਮੰਡੀ 'ਚ ਹੋਵੇ ਨਾ। ਸਾਰਿਆਂ ਦੀ ਰੂਹ ਕੰਬੀ ਪਈ ਹੈ ਇਹ ਗੱਲ ਸੁਣ ਕੇ। ਸਹੀ ਪੁੱਛੋ, ਦੋ ਦਿਨ ਤਾਂ ਜੀਅ ਨਹੀਂ ਲੱਗਿਆ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਤੰਦਰੁਸਤ ਰਹੋ, ਪਰਮਾਤਮਾ ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖੇ, ਮੇਰੀ ਇਹੀ ਅਰਦਾਸ ਹੈ ਜੀ।